ਅਸਲਾਮ ਅਲੈਕੁਮ ਜੀ ਸਾਰੀ ਸੰਗਤ ਨੂੰ। ਕੁਛ ਲਾਈਨਾਂ ਆਪ ਜੀ ਲਈ ਮੈਂ ਲੈ ਕੇ ਹਾਜ਼ਰ ਹੋਇਆ। ਮੈਂ ਨਿੱਕੂ ਸਾਈਂ ਪੰਜਤਨੀਆਂ ਗੌਸੀਆ ਕਾਦਰੀ ਹੈਦਰੀ ਦਰਬਾਰ ਨਾਭਾ ਤੋਂ। ਮੈਂ ਗੱਲ ਉੱਥੇ ਦੀ ਕਰਦਾ ਹਾਂ, ਮੈਂ ਗੱਲ ਉੱਥੇ ਦੀ ਕਰਦਾ ਹਾਂ, ਪਰ ਗੱਲ ਕਰਦਾ ਵੀ ਡਰਦਾ ਹਾਂ। ਨਾਲ ਰੂਹਾਂ ਦੇ ਲਾਰਾ ਲਾਇਆ, ਨਾਲ ਰੂਹਾਂ ਦੇ ਲਾਰਾ ਲਾਇਆ, ਤੁਸੀਂ ਚੱਲੋ ਮੈਂ ਨਾਲੇ ਆਇਆ। ਇੱਥੇ ਵਰਦਾ ਚਾਅ ਬਣਾਇਆ, ਮੈਂ ਭਰਮ ਭੁਲਾਇਆ ਭਰਦਾ ਹਾਂ, ਪਰ ਗੱਲ ਕਰਦਾ ਵੀ ਡਰਦਾ ਹਾਂ, ਪਰ ਗੱਲ ਕਰਦਾ ਵੀ ਡਰਦਾ ਹਾਂ। ਹਾਕਮ ਨਾਲ ਖੇਲ ਹੈ ਸਾਡੀ, ਹਾਕਮ ਨਾਲ ਹੈ ਖੇਲ ਸਾਡੀ, ਮੀਰੀ ਹੋ ਕੇ ਵੀ ਮੈਂ ਫਾਡੀ, ਧਰੀ ਧਰਾਈ ਪੂੰਜੀ ਤੁਹਾਡੀ, ਮੈਂ ਅਗਲਾ ਲੇਖਾ ਭਰਦਾ ਹਾਂ, ਪਰ ਗੱਲ ਕਰਦਾ ਵੀ ਡਰਦਾ ਹਾਂ। ਦੇ ਪੂੰਜੀ ਮੂਰਖ ਝੁਲਝਾਇਆ, ਦੇ ਪੂੰਜੀ ਮੂਰਖ ਝੁਲਝਾਇਆ, ਪੈੜਾਂ ਚੋਰਾਂ ਪਿੱਛੇ ਲਾਇਆ, ਚੋਰਾਂ ਦੀ ਮੈਂ ਪੈੜ ਲਿਆਇਆ, ਹਰ ਸਾਹਬ ਧੜੇ ਧੜਦਾ ਹਾਂ, ਪਰ ਗੱਲ ਕਰਦਾ ਵੀ ਡਰਦਾ ਹਾਂ। ਨਾ ਨਾਲ ਮੇਰੇ ਉਹ ਰਚਦਾ ਏ, ਨਾ ਨਾਲ ਮੇਰੇ ਉਹ ਰਚਦਾ ਏ, ਨਾ ਮਿੰਨਤ ਕੀਤੀ ਸਜਦਾ ਏ, ਜਾ ਮੁੜ ਬੈਠਾਂ ਤਾਂ ਭੱਜਦਾ ਏ, ਜਾ ਮੁੜ ਬੈਠਾਂ ਤਾਂ ਭੱਜਦਾ ਏ, ਮੁੜ ਮਿੰਨਤ ਯਾਰੀ ਕਰਦਾ ਹਾਂ, ਪਰ ਗੱਲ ਕਰਦਾ ਵੀ ਡਰਦਾ ਹਾਂ, ਪਰ ਗੱਲ ਕਰਦਾ ਵੀ ਡਰਦਾ ਹਾਂ। ਕੀ ਸੁੱਖ ਪਾਇਆ ਮੈਂ ਆਣ ਇੱਥੇ, ਕੀ ਸੁੱਖ ਪਾਇਆ ਮੈਂ ਆਣ ਇੱਥੇ, ਨਾ ਮੰਜ਼ਲ ਨਾ ਡੇਰੇ ਜਿੱਥੇ, ਘੰਟਾ ਘੂਚ ਸੁਨਾਵਾਂ ਕਿੱਥੇ, ਨਿੱਤ ਉੱਠ ਕਚਾਵੇ ਘੜਦਾ ਹਾਂ। ਘੰਟਾ ਘੂਚ ਸੁਨਾਵਾਂ ਕਿੱਥੇ, ਨਿੱਤ ਉੱਠ ਕਚਾਵੇ ਘੜਦਾ ਹਾਂ, ਪਰ ਗੱਲ ਕਰਦਾ ਵੀ ਡਰਦਾ ਹਾਂ, ਪਰ ਗੱਲ ਕਰਦਾ ਵੀ ਡਰਦਾ ਹਾਂ। ਬੁੱਲ੍ਹੇ ਸ਼ਾਹ ਬੇਅੰਤ ਡੂੰਘਾਈ, ਦੋ ਜੱਗ ਵਿੱਚ ਨਾ ਲੱਗਦੀ ਕਾਈ। ਬੁੱਲ੍ਹੇ ਸ਼ਾਹ ਬੇਅੰਤ ਡੂੰਘਾਈ, ਦੋ ਜੱਗ ਵਿੱਚ ਨਾ ਲੱਗਦੀ ਕਾਈ, ਪਾਰ ਉਰਾਰਾਂ ਦੀ ਖ਼ਬਰ ਨਾ ਕਾਈ, ਮੈਂ ਬੇਸਿਰ ਪੈਰੀਂ ਧਰਦਾ ਹਾਂ। ਮੈਂ ਗੱਲ ਉੱਥੇ ਦੀ ਕਰਦਾ ਹਾਂ, ਪਰ ਗੱਲ ਕਰਦਾ ਵੀ ਡਰਦਾ ਹਾਂ। ਮੈਂ ਗੱਲ ਉੱਥੇ ਦੀ ਕਰਦਾ ਹਾਂ, ਪਰ ਗੱਲ ਕਰਦਾ ਵੀ ਡਰਦਾ ਹਾਂ। ਜੈ ਸਾਈਆਂ ਦੀ ਜੀ।